ਵੱਡੀ ਦੇ ਤੇ ਕੋਈ ਪਿੱਛੇ ਹੈ ਹੀ ਨਹੀਂ ਆ, ਮਾਂ ਤੇ ਉਹਦੀ ਓਦਾਂ ਬਿਮਾਰ ਪਈ ਰਹਿੰਦੀ ਮੰਜੇ ਤੇ। ਨਿੱਕੀ ਦੇ ਪੇਕਿਆਂ ਨੂੰ ਸੱਦ, ਉਹਨਾਂ ਨੂੰ ਕਹੋ ਆਣ ਕੇ ਨਾ ਸਮਝਾ ਆਪਣੀ ਕੁੜੀ ਨੂੰ ਕੁਛ, ਫੇਰ ਨਾ ਆਖੇ ਕਿ ਕੋਈ ਗੱਲਬਾਤ ਹੋ ਗਈ ਕੱਲ ਨੂੰ।
ਕੋਈ ਗੱਲ ਨਹੀਂ ਰਣਜੀਤ, ਮੈਂ ਕਰਨੀ ਆ ਫੋਨ, ਆਪੇ ਸਮਝਾ ਕੇ ਜਾਣਗੇ ਇਹਨੂੰ ਵੀ ਇਦਾਂ ਨਹੀਂ ਕਰੀਦਾ ਹੋਈਦਾ। ਆਹ ਫਿਰ ਪਤਾ ਲੱਗੇਗਾ ਇਹਨਾਂ ਨੂੰ ਵੀ ਚੱਲ ਮਾਂ ਪਿਓ ਨੂੰ ਸੱਦਿਆ ਵਾ ਤੇ ਕੋਈ ਗੱਲ ਹੋਈ ਆ ਹੁਣ ਸਾਨੂੰ।
ਮੰਮੀ, ਆਹ ਪੁਰਾਣੇ ਖਿਆਲ ਛੱਡ ਦੋ। ਤੁਹਾਨੂੰ ਕੌਣ ਕਹਿੰਦਾ ਵਾ ਕਿ ਕਿਸੇ ਦੇ ਘਰ ਨਹੀਂ ਜਾਈਦਾ? ਫਿਰ ਕੀ ਆ, ਉਹ ਵੀ ਆਪਣੇ ਹੀ, ਦੀਦੀ ਵੀ ਸਾਡੇ ਘਰ ਆ ਹੀ ਜਾਂਦੇ ਆ ਤੇ ਮੈਂ ਵੀ ਚਲ ਗਈ ਉਹਨਾਂ ਦੇ ਘਰ। ਇਹਦੇ ਵਿੱਚ ਕਿਹੜੀ ਵੱਡੀ ਗੱਲ ਹੋ ਗਈ ਆ? ਨਾਲੇ ਮੰਮੀ, ਇਹੋ ਜਿਹੀਆਂ ਗੱਲਾਂ ਨਹੀਂ ਸੋਚੀ ਚਾਹੀਦੀਆਂ ਕਿ ਉਹ ਹੋ ਜਾਊਗਾ, ਜੇ ਹੋ ਜਾਊਗਾ। ਰੱਬ ਨਾ ਵਧੀਆ ਹੀ ਕਰਦਾ ਜੋ ਵੀ ਕਰਦਾ ਵਾ।
ਐਦਾਂ ਜੀ ਤੂੰ ਮੈਨੂੰ ਦੱਸਣ ਡਈ ਆ, ਮੈਂ ਦੁਨੀਆਦਾਰੀ ਨਹੀਂ ਵੇਖੀ, ਮੈਨੂੰ ਸਾਰਾ ਪਤਾ ਵਾ। ਤੂੰ ਬਹੁਤੀਆਂ ਗੱਲਾਂ ਨਾ ਬਣਾਇਆ ਕਰ, ਬਹਾਨੇ ਲਾਉਂਦੀ ਰਹਿੰਦੀ ਆ ਜਾਣ ਦੇ, ਕਦੀ ਕਿਸੇ ਪਾਸੇ ਕਦੀ ਕਿਸੇ ਪਾਸੇ, ਕੋਈ ਲੋੜ ਨਹੀਂ ਜਾਣ ਦੀ।
ਸੰਦੀਪ, ਤੈਨੂੰ ਮੈਂ ਕੀ ਦੱਸਾਂ, ਮੰਮੀ ਆਖਣ ਡੇ ਸੀ ਕਿ ਸੰਦੀਪ ਨੂੰ ਚੱਜ ਨਾਲ ਸਮਝਾ ਦੀ ਕਿ ਕੁੜੀ ਨਹੀਂ ਹੋਣੀ ਚਾਹੀਦੀ, ਮੁੰਡਾ ਹੀ ਹੋਣਾ ਚਾਹੀਦਾ ਵਾ।
ਭਾਬੀ ਜੜੀ ਆਇਓ ਮੇਰੇ ਨਾਲ, ਮੈਂ ਤੁਹਾਡੇ ਨਾਲ ਗੱਲ ਕਰਨੀ ਤੁਹਾਡੇ ਨਾਲ ਕੋਈ।
ਕੀ ਗੱਲ ਵਾ ਰਣਜੀਤ? ਇੱਥੇ ਰਣਜੀਤ ਆ ਗਏ ਆ, ਕੀ ਗੱਲ?
ਨਹੀਂ, ਉੱਥੇ ਆ ਜਾਓ ਜੜੀ,
ਬਾਹਰ ਹੀ ਗੱਲ ਕਰਨੀ ਆ।
ਇੱਥੇ ਨੌਵਾਂ ਧੀਆਂ ਹੁੰਦੀਆਂ ਲਾਗੇ ਸੌ ਗੱਲ ਹੁੰਦੀ ਆ।
ਚੱਲ ਠੀਕ ਵਾ। ਰਣਜੀਤ, ਇੱਥੇ ਲੈ ਕੇ ਆ ਗਈ ਆ, ਕੀ ਗੱਲ ਵਾ ਮੈਨੂੰ ਦੱਸ ਤੇ ਸਹੀ।
ਕੋਈ ਨਹੀਂ ਭਾਬੀ, ਗੱਲ ਵੀ ਦੱਸ ਦਿੰਨੀ ਆ, ਤੁਹਾਡੀ ਨੌਵਾਂ ਦੀ ਗੱਲ ਆ।
ਨਹੁੰਆਂ ਦੀ ਗੱਲ ਵਾ?
ਆਹੋ।
ਕੀ ਗੱਲ ਵਾ ਨਹੁੰਆਂ ਦੀ?
ਭਾਬੀ, ਮੈਂ ਤੇ ਕੋਠੇ ਤੇ ਚੜੀ ਸੀ ਤੇ ਤੁਸੀਂ ਸੰਦੀਪ ਨੂੰ ਘਲਾਇਆ ਦਲਜੀਤ ਵੱਲ।
ਨਾ ਰਣਜੀਤ, ਮੈਂ ਕਦੋਂ ਘਲਾਇਆ ਸੰਦੀਪ ਨੂੰ? ਕਦੋਂ ਗਈ ਉਹਨਾਂ ਦੇ ਘਰ? ਮੈਨੂੰ ਤੇ ਪਤਾ ਵੀ ਨਹੀਂ ਆ, ਨਾ ਮੈਨੂੰ ਦੱਸ ਕੇ ਗਈ ਆ।
ਬਸ ਤੁਹਾਨੂੰ ਕਿੱਥੋਂ ਦੱਸਣਾ ਉਹਨੇ, ਕਿਹੜੇ ਇਹਦੇ ਹਾਲਾਤ ਹੋਏ ਤੇ ਜਾਣ ਵਾਲੇ ਉਧਰ।
ਚੁੱਪ ਕੀਤੀ ਚੱਲ ਜਾਂਦੀ ਆ, ਮੈਨੂੰ ਦੱਸ ਕੇ ਵੀ ਨਹੀਂ ਜਾਂਦੀਆਂ, ਪਤਾ ਨਹੀਂ ਕਿਹੜੇ ਵੇਲੇ ਨਿਕਲ ਜਾਂਦੀ ਆ।
ਫੇਰ ਵੀ ਧਿਆਨ ਰੱਖਿਆ ਕਰ ਨਾ, ਚੁੱਪ ਚਪੀਤੀਆਂ ਨਿਕਲ ਜਾਂਦੀਆਂ ਵਾ।
ਮੈਨੂੰ ਕਿਹੜੀਆਂ ਦੱਸ ਕੇ ਜਾਣ ਡਈਆਂ ਨੇ, ਮੈਂ ਹੁਣ ਅੰਦਰ ਲੰਮੀ ਪਵਾਂ ਤੇ ਮੈਨੂੰ ਕੀ ਪਤਾ ਕਿੱਧਰ ਜਾਂਦੀਆਂ ਤੇ।
ਭਾਬੀ, ਇਹਦਾ ਖਿਆਲ ਰੱਖਿਆ ਕਰ ਪੂਰਾ। ਭਾਬੀ, ਕੱਲ ਨੂੰ ਜੀ ਕਿਸੇ ਦਾ ਨਾਂ ਲਾਉਣਾ ਵਾ, ਫਲਾਣੇ ਨੇ ਆਹ ਕਰਤਾ ਜੇ ਢਿੰਗੜੇ ਨੇ ਇਹ ਕਰਤਾ, ਤੇ ਸਿਆਣਿਆਂ ਕੋਲ ਲੋਕੀ ਤੁਰੇ ਰਹਿੰਦੇ ਆ, ਤੈਨੂੰ ਵੀ ਪਤਾ। ਪਹਿਲਾਂ ਹੀ ਸੁਧਰ ਜੋ, ਲੰਘਿਆ ਵੇਲਾ ਹੱਥ ਨਹੀਂ ਆਉਂਦਾ ਹੁੰਦਾ।
ਰਣਜੀਤ, ਤੈਨੂੰ ਮੈਂ ਪੁੱਛਣੀ ਆ, ਇਹ ਕਿੱਧਰ ਤੁਰੀ ਫਿਰਦੀ ਐ ਸਿਕਲ ਦੁਪਹਿਰੇ? ਕਦੀ ਇਹ ਕਿਸੇ ਪਾਸੇ ਤੁਰ ਪੈਂਦੀਆਂ ਨੇ, ਕਦੀ ਕਿਸੇ ਪਾਸੇ, ਨਾ ਮੈਨੂੰ ਪੁੱਛਦੀਆਂ ਨਾ ਗਿੱਛਦੀਆਂ। ਇਹ ਮਾਂ ਪਿਓ ਨੇ ਇਹੋ ਅਕਲ ਦਿੱਤੀ ਐ ਇਹਨਾਂ ਨੂੰ ਵੀ ਜਿੱਧਰ ਨੂੰ ਮਰਜ਼ੀ ਚੁੱਪ ਕਰਕੇ ਤੁਰ ਪਿਆ ਕਰੋ। ਸੱਸ ਮਾਂ ਨੂੰ ਪੁੱਛਣ ਦਾ ਕੋਈ ਫਰਜ਼ ਹੀ ਨਹੀਂ ਇਹਨਾਂ ਨੂੰ ਵੀ ਪੁੱਛ ਕੇ ਜਾਵਾਂ ਮੈਂ ਕਿਸੇ ਪਾਸੇ।
ਭੈਣ ਜੀ, ਇਹ ਤੇਰੇ ਵੱਸ ਦੀ ਗੱਲ ਨਹੀਂ ਆ, ਇਹਨਾਂ ਨੂੰ ਮੈਂ ਸੁਧਾਰ ਕੇ ਵੇਖਾਂ।
ਨਹੀਂ ਰਣਜੀਤ, ਤੂੰ ਕੁਛ ਨਹੀਂ ਕਹਿਣਾ, ਫਿਰ ਤੂੰ ਬੁਰੀ ਬਣ ਜਾਨੀ ਆ। ਤੂੰ ਕੁਛ ਨਹੀਂ ਕਹਿਣਾ, ਅਸੀਂ ਆਪੇ ਸਮਝਾ ਲਾਂਗੇ। ਤੈਨੂੰ ਪਤਾ ਹੀ ਆ, ਫਿਰ ਗੱਲਾਂ ਕਰਦੀਆਂ ਨੇ ਵੀ ਭੂਆ ਆਹ ਕਹਿੰਦੀ ਤੇ ਭੂਆ ਆਹ ਕਹਿੰਦੀ ਆ। ਤੂੰ ਚੁੱਪ ਹੀ ਰਿਹਾ ਕਰ।
ਫੇਰ ਤੁਸੀਂ ਮੈਨੂੰ ਬਗਾਨੀ ਸਮਝਿਆ ਨਾ।
ਮੈਂ ਬਗਾਨੀ ਨਹੀਂ ਸਮਝਦੀ, ਮੈਂ ਕਹਿੰਦੀ ਤੈਨੂੰ ਕੁਛ ਕਹਿਣ ਨਾ, ਫਿਰ ਤੈਨੂੰ ਕੋਈ ਗੱਲ ਕਹਿਤੀ ਫਿਰ ਤੈਨੂੰ ਬੁਰੀ ਲੱਗੇਗੀ, ਫਿਰ ਉਹੀ ਬੰਦਾ ਚੁੱਪ ਰਵੇ, ਇਹੋ ਹੀ ਗੱਲ ਵਾ। ਹੋਰ
ਤੇ ਮੈਂ ਉਹਨਾਂ ਨੂੰ ਕੀ ਕਹਿ ਦੇਣਾ ਵਾ, ਮੈਂ ਇਹੋ ਸਮਝਾਉਣਾ ਹੀ ਆ ਨਾ ਕਿ ਧੀਏ ਇਦਾਂ ਨਹੀਂ ਕਰੀਦਾ, ਕਿ ਤੇਰੇ ਉਦਾਂ ਦੇ ਹਾਲਾਤ ਵਾ ਤੇ ਤੂੰ ਨਹੀਂ ਫਿਰਨਾ ਤੁਰਨਾ।
ਕਹੀਦਾ ਤੇ ਹੈ ਵਾ, ਪਤਾ ਬੁਰੇ ਲੱਗੀਦਾ ਵਾ, ਫਿਰ ਤੇਰੇ ਸਿਰ ਪੈਂਦੀਆਂ ਨੇ, ਆਂਦੀ ਭੂਆ ਸਾਨੂੰ ਕਹਿੰਦੀਆਂ ਗੱਲਾਂ ਕਰਦੀ ਆ।
ਭੂਆ ਸਮਝਾਉਂਦੀ ਆ ਤੇ ਉਹ ਮਾੜੀ ਲੱਗਦੀ ਆ।
ਉਹੋ ਹੀ ਮਾੜੀ ਲੱਗਦੀ ਨਾ ਫਿਰ ਉਹਨਾਂ ਨੂੰ।
ਚੱਲ ਅਸੀਂ ਕਹਿ ਲਾਂਗੇ, ਸੌ ਵਾਰੀ ਕਹਿ ਲਾਂਗੇ, ਤੂੰ ਚੁੱਪ ਹੀ ਰਹਿ ਬਸ। ਕਦੀ ਵੱਡੀ ਚੱਲ ਜਾਂਦੀ ਆ, ਕਦੀ ਨਿੱਕੀ ਚੱਲ ਜਾਂਦੀ ਆ, ਮੈਨੂੰ ਤੇ ਪੁੱਛਦੀਆਂ ਹੀ ਨਹੀਂ, ਚੁੱਪ ਕੀਤੀਆਂ ਖਿਸਕ ਜਾਂਦੀਆਂ ਨੇ।
ਤੇ ਭਾਬੀ, ਤੁਸੀਂ ਆਪਣੀ ਕਦਰ ਆਪ ਹੀ ਘਟਾਉਣ ਡੇ ਹੋ।
ਮੈਂ ਦੱਸ ਕੀ ਕਰਾਂ ਫਿਰ, ਨਹੀਂ ਆਖੇ ਲੱਗਦੀ ਇਹੋ। ਫਿਰ ਮੈਂ
ਇਹ ਕਦੀ ਲੁੱਤਰੋਂ ਵਾਂਗ ਉਧਰ ਨੂੰ ਤੁਰ ਪੈਂਦੀ ਆ, ਕਦੀ ਉਧਰ ਨੂੰ ਤੁਰ ਪੈਂਦੀਆਂ ਵਾ, ਭੂਵੇ ਚੜ ਗਈਆਂ, ਹੁਣ ਗੱਲ ਕੋਈ ਨਹੀਂ ਆ।
ਮੇਰਾ ਤਾਂ ਇਰਾਦਾ ਇਹਦੇ ਮਾਂ ਪਿਓ ਨੂੰ ਦੱਸਣੀ ਆ। ਆਹੋ, ਵੀ ਇਦਾਂ ਕਰਦੀਆਂ ਨੇ, ਮੈਨੂੰ ਨਹੀਂ ਪੁੱਛਦੀਆਂ ਗਿੱਛਦੀਆਂ, ਜਿੱਦਣ ਜੀ ਕਰਦਾ ਉਦਣ ਤੁਰ ਪੈਂਦੀਆਂ ਨੇ।
ਵੱਡੀ ਦੇ ਤੇ ਕੋਈ ਪਿੱਛੇ ਹੈ ਹੀ ਨਹੀਂ ਆ, ਮਾਂ ਤੇ ਉਹਦੀ ਓਦਾਂ ਬਿਮਾਰ ਪਈ ਰਹਿੰਦੀ ਮੰਜੇ ਤੇ। ਨਿੱਕੀ ਦੇ ਪੇਕਿਆਂ ਨੂੰ ਸੱਦ, ਉਹਨਾਂ ਨੂੰ ਕਹੋ ਆਣ ਕੇ ਨਾ ਸਮਝਾ ਆਪਣੀ ਕੁੜੀ ਨੂੰ ਕੁਛ, ਫੇਰ ਨਾ ਆਖੇ ਕਿ ਕੋਈ ਗੱਲਬਾਤ ਹੋ ਗਈ ਕੱਲ ਨੂੰ।
ਕੋਈ ਗੱਲ ਨਹੀਂ ਰਣਜੀਤ, ਮੈਂ ਕਰਨੀ ਆ ਫੋਨ, ਆਪੇ ਸਮਝਾ ਕੇ ਜਾਣਗੇ ਇਹਨੂੰ ਵੀ ਇਦਾਂ ਨਹੀਂ ਕਰੀਦਾ ਹੋਈਦਾ। ਆਹੋ, ਫਿਰ ਪਤਾ ਲੱਗੇਗਾ ਇਹਨਾਂ ਨੂੰ ਵੀ ਚੱਲ ਮਾਂ ਪਿਓ ਨੂੰ ਸੱਦਿਆ ਵਾ ਤੇ ਕੋਈ ਗੱਲ ਹੋਈ ਆ। ਹੁਣ ਸਾਨੂੰ ਇੱਕ ਵਾਰੀ ਰਣਜੀਤ ਮੈਂ ਸਮਝਾ ਕੇ ਵੇਖ ਲੈਨੀ ਆ, ਜੇ ਤੇ ਸਮਝ ਜਾਣਗੀਆਂ ਠੀਕ ਆ, ਨਹੀਂ ਤੇ ਫਿਰ ਮੈਂ ਫੋਨ ਕਰਾਂਗੀ। ਮੈਂ ਇਹੋ ਕਹਿਣਾ ਵਾ, ਮੈਂ ਫੋਨ ਕਰਨਾ ਤੇਰੇ ਪੇਕੇ।
ਤੇ ਠੀਕ ਆ ਭਾਬੀ, ਵੇਖ ਲੈ ਇੱਕ ਵਾਰੀ ਸਮਝਾ ਕੇ, ਜੇ ਸਮਝ ਜਾਣਗੀਆਂ, ਨਹੀਂ ਤੇ ਫਿਰ ਕਰਨਾ ਹੀ ਪੈਣਾ ਫੋਨ, ਨਹੀਂ ਤੇ ਹੋਰ ਤੇ ਕੀ ਕਰਨਾ।
ਚੱਲ ਫਿਰ ਆ ਚੱਲੀਏ ਘਰ ਨੂੰ, ਨਖਣ ਪਤਾ ਕੀ ਗੱਲਾਂ ਕਰਨ ਡਈਆਂ ਨੇ। ਵੇਖ ਲਿਆ ਨਾ, ਆ ਜਾ।
ਚਲੋ।
ਸੰਦੀਪ,
ਹਾਂਜੀ ਮੰਮੀ।
ਮੇਰੀ ਗੱਲ ਸੁਣ, ਉਧਰ ਕੀ ਕਰਨ ਗਈ ਤੂੰ ਦਲਜੀਤ ਘਰ?
ਮੰਮੀ, ਫਿਰ ਕੀ ਹੋ ਗਿਆ? ਉਹ ਵੀ ਤੇ ਆਪਣੇ ਹੀ ਆ। ਮੇਰਾ ਜੀ ਕਰਨ ਡਿਆ ਤੇ ਮੈਂ ਉੱਧਰ ਚੱਲ ਗਈ।
ਤੇ ਮੈਨੂੰ ਪੁੱਛਣ ਦਾ ਕੋਈ ਫਰਜ਼ ਨਹੀਂ ਵੀ ਸੱਸ ਮਾਂ ਨੂੰ ਪੁੱਛ ਰਹੀ ਕੋਈ ਸਿਆਣਾ ਘਰ ਹੈਗਾ ਵਾ?
ਮੰਮੀ, ਉਦੋਂ ਤੁਸੀਂ ਨਹਾਉਣ ਡੇ ਸੀ ਤੇ ਮੇਰਾ ਬੜਾ ਜੀ ਕਰਨ ਡਿਆ ਸੀ, ਮੈਂ ਕਿਹਾ ਚੱਲ ਇੱਧਰੋਂ ਹੋ ਆਉਂਦੀ ਆ ਘੜੀ ਕੁ। ਸਿੰਮੀ ਨੂੰ ਮੈਂ ਦੱਸ ਗਈ ਸੀ।
ਤੈਨੂੰ ਮੈਂ ਕਿੰਨੀ ਵਾਰੀ ਸਮਝਾਇਆ ਵਾ ਵੀ ਨਾ ਜਾਇਆ ਕਰ ਕਿਸੇ ਦੇ ਘਰ ਵੀ। ਜਦੋਂ ਇਹੋ ਜਿਹੇ ਹਿਸਾਬ ਨਾਲ ਹੋਈਏ ਨਾ ਬੰਦਾ, ਕਿਸੇ ਤੇ ਨਹੀਂ ਜਾਈਦਾ ਹੋਈਦਾ, ਘਰੋਂ ਨਹੀਂ ਨਿਕਲੀਦਾ। ਤੂੰ ਤੁਰ ਪੈਂਦੀ ਮੂੰਹ ਚੁੱਕ ਕੇ।
ਮੰਮੀ, ਆਹ ਪੁਰਾਣੇ ਖਿਆਲ ਛੱਡ ਦੋ। ਤੁਹਾਨੂੰ ਕੌਣ ਕਹਿੰਦਾ ਵਾ ਕਿ ਕਿਸੇ ਦੇ ਘਰ ਨਹੀਂ ਜਾਈਦਾ? ਫਿਰ ਕੀ ਆ, ਉਹ ਵੀ ਆਪਣੇ ਹੀ, ਦੀਦੀ ਵੀ ਸਾਡੇ ਘਰ ਆ ਹੀ ਜਾਂਦੇ ਆ ਤੇ ਮੈਂ ਵੀ ਚੱਲ ਗਈ ਉਹਨਾਂ ਦੇ ਘਰ। ਇਹਦੇ ਵਿੱਚ ਕਿਹੜੀ ਵੱਡੀ ਗੱਲ ਹੋ ਗਈ ਆ? ਨਾਲੇ ਮੰਮੀ, ਇਹੋ ਜਿਹੀਆਂ ਗੱਲਾਂ ਨਹੀਂ ਸੋਚੀਦੀਆਂ ਹੁੰਦੀਆਂ ਕਿ ਉਹ ਹੋ ਜਾਊਗਾ, ਜੇ ਹੋ ਜਾਊਗਾ। ਰੱਬ ਨਾ ਵਧੀਆ ਹੀ ਕਰਦਾ ਜੋ ਵੀ ਕਰਦਾ ਵਾ।
ਐਦਾਂ ਜੀ ਤੂੰ ਮੈਨੂੰ ਦੱਸਣ ਡਈ ਆ, ਮੈਂ ਦੁਨੀਆਦਾਰੀ ਨਹੀਂ ਵੇਖੀ, ਮੈਨੂੰ ਸਾਰਾ ਪਤਾ ਵਾ। ਤੂੰ ਬਹੁਤੀਆਂ ਗੱਲਾਂ ਨਾ ਬਣਾਇਆ ਕਰ, ਬਹਾਨੇ ਲਾਉਂਦੀ ਰਹਿੰਦੀ ਆ ਜਾਣ ਦੇ, ਕਦੀ ਕਿਸੇ ਪਾਸੇ ਕਦੀ ਕਿਸੇ ਪਾਸੇ। ਕੋਈ ਲੋੜ ਨਹੀਂ ਜਾਣ ਦੀ। ਲੋਕੀ ਅੱਜ ਕੱਲ੍ਹ ਸਿਆਣਿਆਂ ਕੋ ਤੁਰੇ ਰਹਿੰਦੇ। ਮੈਂ ਤੁਹਾਨੂੰ ਕਿੰਨੀ ਸਮਝਾਇਆ ਕਿੰਨੀ ਵਾਰੀ, ਪਰ ਤੁਹਾਨੂੰ ਨਹੀਂ ਲੱਗਦੀ, ਫਿਰ ਬੈਠੀਆਂ ਰਹੋ ਇਦਾਂ ਹੀ।
ਮੰਮੀ, ਐਵੇਂ ਗਲਤ ਨਹੀਂ ਸੋਚੀਦਾ ਹੋਈਦਾ ਵਾ। ਦੁਨੀਆਦਾਰੀ ਵੇਖੋ।
ਲੋਕੀ ਵੇਖ ਨਹੀਂ ਸਿਖਾਉਂਦੇ ਤੁਹਾਨੂੰ, ਗੱਲਾਂ ਆਉਂਦੀਆਂ, ਮੈਨੂੰ ਪਤਾ ਵਾ ਨਾ, ਮੈਂ ਦੁਨੀਆ ਵੇਖੀ ਦੀ ਆ।
ਮੰਮੀ, ਫਿਰ ਕੀ ਹੋ ਗਿਆ ਉਹਨਾਂ ਦੇ ਘਰ ਚੱਲ ਗਈ ਤੇ? ਉਹ ਇਦਾਂ ਦੇ ਨਾਲੇ ਥੋੜੀ ਹੈਗੇ ਆ।
ਤੈਨੂੰ ਨਹੀਂ ਨਾ ਪਤਾ, ਮੈਨੂੰ ਪਤਾ ਵਾ ਵੀ ਕਿੱਦਾਂ ਦੇ ਲਾਗੇ ਹੈਗੇ ਗੁਆਂਢੀ, ਕਿੱਦਾਂ ਦੇ ਨਹੀਂ। ਤੁਹਾਨੂੰ ਪਤਾ ਵੀ ਹੈ ਵੀ ਦਲਜੀਤ ਕਿੱਦਾਂ ਦੀ ਆ। ਸੌ ਸੌ ਗੱਲਾਂ ਗੰਢ ਕੇ ਤੇ ਫਿਰ ਉਹਨੂੰ ਦੱਸਣੀਆਂ ਭੂਆ ਨੂੰ ਵੀ ਆਹ ਕਰ ਗਈ ਆ ਤੇ ਆਹ ਕਰ ਗਈ ਆ ਗੱਲਾਂ।
ਮੰਮੀ, ਕਿਤੇ ਨਹੀਂ ਕੋਈ ਗੱਲ ਕਰਦੇ, ਤੁਸੀਂ ਨਾ ਟੈਨਸ਼ਨ ਲਿਆ ਕਰੋ।
ਅੱਗੇ ਸਿੰਮੀ ਬਾਰੇ ਕੀਤੀਆਂ ਕਿ ਨਹੀਂ ਉਹਨੇ? ਜੇ ਨਾ ਕੀਤੀਆਂ ਦੱਸ ਦੇ ਮੈਨੂੰ।
ਉਹ ਚਲੋ ਠੀਕ ਆ, ਤੁਸੀਂ ਇਹੋ ਕਹਿੰਦੇ ਨਾ ਕਿ ਉੱਧਰ ਨਾ ਜਾਵੇ, ਕੋਈ ਗੱਲ ਨਹੀਂ, ਮੈਂ ਨਹੀਂ ਜਾਊਂਗੀ ਉੱਧਰ।
ਕੋਈ ਗੱਲ ਨਹੀਂ, ਮਾਂ ਨਾਲ ਘਰ ਬੈਠਿਆ ਕਰੋ, ਆਪਣੇ ਕੰਮ ਕੁਮ ਕੀਤਾ ਲੰਮੇ ਪਿਆ ਕਰੋ, ਕੋਈ ਲੋੜ ਨਹੀਂ ਬਾਹਰ ਨਿਕਲਦੀ।
ਚਲੋ ਠੀਕ ਆ ਮੰਮੀ, ਕੋਈ ਗੱਲ ਨਹੀਂ।
ਪੁੱਛਦੀਆਂ ਨੇ ਗਿੱਸਦੀਆਂ ਨੇ, ਮੈਨੂੰ ਤਾਂ ਤੁਰ ਪੈਂਦੀਆਂ ਨੇ।
ਮੰਮੀ ਨੂੰ ਕਿੱਥੋਂ ਪਤਾ ਲੱਗ ਗਿਆ ਕਿ ਮੈਂ ਉੱਧਰ ਗਈ ਸੀ? ਮੈਨੂੰ ਤੇ ਕਿਸੇ ਨੇ ਜਾਂਦਿਆਂ ਵੀ ਨਹੀਂ ਵੇਖਿਆ। ਮੰਮੀ ਵੀ ਨਹਾਉਣ ਡੇ ਸੀ। ਸਿੰਮੀ ਨੂੰ ਸਿਰਫ ਮੈਂ ਦੱਸ ਕੇ ਗਈ ਸੀ ਕਿ ਸਿੰਮੀ, ਮੈਂ ਉੱਧਰ ਚੱਲੀ ਆ ਦੀਦੀ ਘਰ। ਮੈਨੂੰ ਤਾਂ ਲੱਗਦਾ ਵਾ ਇਹ ਪੱਕਾ ਭੂਆ ਨੇ ਦੱਸਿਆ ਹੋਣਾ ਮੰਮੀ ਨੂੰ। ਇਹੀ ਵੇਂਦੇ ਰਹਿੰਦੇ ਚੋਰੀ ਚੋਰੀ ਕਿ ਕੀ ਕਰਦੀਆਂ ਤੇ ਕੀ ਨਹੀਂ। ਲੜਾਈ ਪਾਉਣ ਨੂੰ ਬੜੇ ਸ਼ੇਰ ਆ। ਭੂਆ ਨੂੰ ਪਤਾ ਨਹੀਂ ਇਹ ਕੰਮ ਕਰਕੇ ਕੀ ਮਿਲਦਾ ਵਾ। ਆਪਣਾ ਤੇ ਘਰ ਵਸਾਇਆ ਨਹੀਂ ਆ ਤੇ ਸਾਡਾ ਵੀ ਉਜਾੜਨ ਡੇ ਆ। ਉਹੋ ਜਿਹੇ ਮੰਮੀ ਆ ਜਿਹੜੇ ਪਿੱਛੇ ਲੱਗ ਜਾਂਦੇ ਉਹਨਾਂ ਦੇ ਝੱਟ ਹੀ, ਨਿੱਕੀ ਨਿੱਕੀ ਗੱਲ ਨਿੱਕੀ ਨਿੱਕੀ ਗੱਲ ਦੱਸਦੇ ਰਹਿੰਦੇ ਆ, ਇਦਾਂ ਕਰਦੀਆਂ ਨੌਵਾਂ ਤੇਰੀਆਂ, ਇਦਾਂ ਕਰਦੀਆਂ। ਫਿਰ ਕੀ ਆ, ਉਹ ਵੀ ਤੇ ਆਪਣਾ ਹੀ ਘਰ ਵਾ ਨਾ, ਆਪ ਵੀ ਤੇ ਜਾ ਜਾ ਕੇ ਬਹਿੰਦੇ ਹੀ ਆ ਨਾ, ਉਦੋਂ ਨਹੀਂ ਕੁਝ ਵੀ ਕਰਦੇ। ਦੀਦੀ, ਤੁਸੀਂ ਮੈਨੂੰ ਘਰ ਵੀ ਕਹਿਣ ਡੇ ਸੀ ਮੈਂ ਤੈਨੂੰ ਗੱਲ ਦੱਸਣੀ ਆ, ਤੇ ਦੱਸੋ ਕਿਹੜੀ ਗੱਲ ਵਾ?
ਗੱਲ ਤੈਨੂੰ ਸੰਦੀਪ ਮੈਂ ਕੀ ਦੱਸਾਂ, ਮੈਨੂੰ ਤਾਂ ਦੱਸਦੀ ਨੂੰ ਵੀ ਸ਼ਰਮ ਆਉਂਦੀ ਆ। ਤੈਨੂੰ ਮੈਂ ਮੰਮੀ ਦੀ ਆ ਗੱਲ ਕਿੱਦਾਂ ਦੱਸਾਂ? ਮੰਮੀ ਵੀ ਤਾਂ ਪਹਿਲਾਂ ਇੱਕ ਕੁੜੀ ਸੀ ਨਾ, ਕੁੜੀ ਹੋ ਕੇ ਨਾ ਕੁੜੀ ਦੀ ਦੁਸ਼ਮਣ ਬਣ ਡਈ ਮੰਮੀ।
ਦੀਦੀ, ਆਹ ਕੀ ਬੁਝਾਰਤਾਂ ਜਿਹੀਆਂ ਪਾਉਣ ਡੇ, ਮੈਨੂੰ ਤੁਹਾਡੀ ਕੋਈ ਸਮਝ ਨਹੀਂ ਆਉਣ ਡਈ। ਸਿੱਧੋ ਸਿੱਧੀ ਦੱਸੋ ਕੀ ਗੱਲ ਹੋਈ ਆ?
ਸੰਦੀਪ, ਤੈਨੂੰ ਮੈਂ ਸਿੱਧੋ ਸਿੱਧੀ ਕਿੱਦਾਂ ਦੱਸਾਂ, ਮੈਨੂੰ ਤਾਂ ਆਪ ਹੋਰ ਤਰ੍ਹਾਂ ਹੋਣ ਡਿਆ ਤੈਨੂੰ ਕਹਿੰਦੀ ਨੂੰ।
ਦੱਸੋ ਤੇ ਸਹੀ ਮੈਨੂੰ।
ਸੰਦੀਪ, ਤੈਨੂੰ ਮੈਂ ਕੀ ਦੱਸਾਂ, ਮੰਮੀ ਆਖਣ ਡੇ ਸੀ ਕਿ ਸੰਦੀਪ ਨੂੰ ਚੱਜ ਨਾਲ ਸਮਝਾ ਦੀ ਕਿ ਕੁੜੀ ਨਹੀਂ ਹੋਣੀ ਚਾਹੀਦੀ, ਮੁੰਡਾ ਹੀ ਹੋਣਾ ਚਾਹੀਦਾ ਵਾ।
ਦੀਦੀ, ਇਹ ਕਿੱਦਾਂ ਦੀਆਂ ਗੱਲਾਂ ਕਰਨ ਡੇ ਮੰਮੀ? ਇਹ ਤੇ ਰੱਬ ਦੇ ਹੱਥ ਵੱਸ ਆ ਨਾ, ਮੇਰੇ ਹੱਥ ਵੱਸ ਕੁਝ ਨਹੀਂ ਹੈਗਾ। ਫਿਰ ਕੀ ਆ ਜੇ ਧੀ ਹੋ ਜੂਗੀ ਤੇ ਉਹ ਵੀ ਤੇ ਪੁੱਤਾਂ ਵਰਗੀਆਂ ਹੁੰਦੀਆਂ ਨਾ। ਦੀਦੀ, ਤੁਹਾਨੂੰ ਤੇ ਪਤਾ ਹੀ ਆ ਨਾ ਕਿ ਕੁੜੀਆਂ ਜ਼ਿਆਦਾ ਕਰਦੀਆਂ ਅੱਜ ਕੱਲ੍ਹ ਮੁੰਡਿਆਂ ਨਾਲੋਂ, ਤੇ ਮੰਮੀ ਦੀ ਸੋਚ ਕਿੱਦਾਂ ਦੀ ਆ? ਮੰਮੀ ਵੀ ਨਾ ਪਹਿਲੇ ਜ਼ਮਾਨੇ ਵਾਲੀਆਂ ਗੱਲਾਂ ਕਰਨ ਡੇ ਆ।
ਸੰਦੀਪ, ਤੈਨੂੰ ਮੈਂ ਕੀ ਦੱਸਾਂ, ਪਹਿਲਾਂ ਮੈਨੂੰ ਵੀ ਇਦਾਂ ਹੀ ਕਹਿੰਦੇ ਹੁੰਦੇ ਸੀ, ਸ਼ੁਕਰ ਕਰ ਰੱਬ ਦਾ ਕਿ ਮੇਰੇ ਘਰ ਮੁੰਡਾ ਹੋ ਗਿਆ ਵਾ। ਕਹਿੰਦੀ ਜੇ ਤੇਰੀ ਕੁੜੀ ਹੋ ਗਈ ਨਾ, ਤੈਨੂੰ ਘਰੋਂ ਕੱਢ ਦੇਣਾ ਵਾ।
ਤੇ ਦੀਦੀ, ਜੇ ਮੇਰੇ ਘਰ ਕੁੜੀ ਹੋ ਗਈ ਤੇ ਇਹਨਾਂ ਨੇ ਤੇ ਮੈਨੂੰ ਘਰੋਂ ਕੱਢ ਦੇਣਾ ਵਾ, ਮੈਂ ਕੀ ਕਰਾਂ?
ਤੈਨੂੰ ਤਾਂ ਕੱਢਣਾ ਹੀ ਕੱਢਣਾ ਵਾ, ਨਾਲ ਮੈਨੂੰ ਵੀ ਕੱਢਣਾ। ਕਹਿੰਦੀ ਕਹਿੰਦੀ ਜੇ ਸੰਦੀਪ ਘਰ ਕੁੜੀ ਹੋ ਗਈ, ਤੈਨੂੰ ਵੀ ਕੰਨੋਂ ਫੜ ਕੇ ਘਰੋਂ ਬਾਹਰ ਕੱਢ ਦੇਣਾ ਉਹਦੇ ਨਾਲ ਹੀ।
ਦੀਦੀ, ਇਹਦੇ ਵਿੱਚ ਤੁਹਾਡਾ ਕੀ ਕਸੂਰ ਵਾ? ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਇਹਨਾਂ ਨਾਲ ਗੱਲ ਕਰਕੇ ਵੇਖੂੰਗੀ ਇੱਕ ਵਾਰੀ, ਕੀ ਪਤਾ ਮੰਮੀ ਨੂੰ ਸਮਝਾਉਣ।
ਸੰਦੀਪ, ਤੈਨੂੰ ਕੀ ਪਤਾ ਵਾ, ਭਾਜੀ ਨੂੰ ਸਾਰਾ ਕੁਝ ਪਤਾ ਵਾ, ਜੋ ਕੁਝ ਮੇਰੇ ਨਾਲ ਹੁੰਦਾ ਸੀ ਨਾ, ਸਾਰੀ ਗੱਲ ਪਤਾ ਵਾ।
ਇਹ ਸਭ ਕੁਝ ਨਾ ਮੈਨੂੰ ਤਾਂ ਲੱਗਦਾ ਭੂਆ ਜੀ ਕਰਾਉਣ ਡੇ ਆ।
ਪਤਾ ਨਹੀਂ ਹੁਣ ਭੂਆ ਕਰੋੜੇ ਇਹ ਵੀ ਨਾਲ ਹੀ ਰਲੇ ਸਾਰੇ ਹੀ। ਜਦੋਂ ਮੈਨੂੰ ਪੇਕਿਆਂ ਤੋਂ ਨਹੀਂ ਨਾ ਕੋਈ ਮਿਲਣ ਆਉਂਦਾ ਤਾਂ ਵੀ ਗੱਲਾਂ ਕਰਦੇ ਆ। ਉੱਥੇ ਸਿਰਫ ਮੇਰੀ ਮਾਂ ਵਾ, ਉਹ ਵੀ ਬਿਮਾਰ ਰਹਿੰਦੀ ਆ ਤੇ ਉਹਨਾਂ ਨੂੰ ਵੀ ਉੱਥੇ ਵੇਖਣ ਵਾਲਾ ਕੋਈ ਵੀ ਨਹੀਂ ਆ। ਤੇ ਤੁਹਾਨੂੰ ਤਾਂ ਪਤਾ ਮੈਨੂੰ ਛੇ ਛੇ ਮਹੀਨੇ ਜਾਣ ਨਹੀਂ ਦਿੰਦੇ ਉੱਥੇ।
ਦੀਦੀ, ਤੁਸੀਂ ਜਾ ਕੇ ਨਾ ਆਪਣੀ ਮੰਮੀ ਦਾ ਪਤਾ ਲੈ ਕੇ ਆਓ, ਇਹਨਾਂ ਵੱਲ ਨਾ ਵੇਖਿਆ ਕਰੋ।
ਦੀਦੀ, ਮੈਨੂੰ ਨਹੀਂ ਜਾਣ ਦੇਣਾ, ਮੈਂ ਪੁੱਛ ਕੇ ਕਈ ਵਾਰੀ ਵੇਖਿਆ ਵਾ, ਇਹ ਨਹੀਂ ਜਾਣ ਦਿੰਦੇ, ਘਰ ਸਗੋਂ ਕਲੇਸ਼ ਪਾ ਦਿੰਦੇ ਵਾਧੂ ਦਾ।
ਮੰਮੀ ਦਾ ਸੁਭਾਅ ਪਤਾ ਨਹੀਂ ਕਿੱਦਾਂ ਦਾ ਵਾ। ਉਹਨਾਂ ਨੂੰ ਸਗੋਂ ਰਲ ਮਿਲ ਕੇ ਰਹਿਣਾ ਚਾਹੀਦਾ ਵਾ ਕਿ ਦੋਵੇਂ ਨੌਵਾਂ ਜਦੋਂ ਇਕੱਠੀਆਂ ਰਹਿਣ ਡੀਆਂ ਵਾ, ਜਾਂ ਤੇ ਹੋਵੇ ਨਾ ਆਪਾਂ ਦੋਵੇਂ ਜਣੀਆਂ ਲੜਦੀਆਂ ਵਾ ਤੇ ਉਹ ਵੀ ਵਿੱਚ ਬੋਲਦੇ ਚੰਗੇ ਲੱਗਦੇ ਆ।
ਸੰਦੀਪ, ਮੈਂ ਸੋਚਣ ਡਈ ਚੱਲ ਤੂੰ ਚੰਗੀ ਆ ਗਈ ਆ, ਸ਼ੁਕਰ ਕੀਤਾ, ਨਹੀਂ ਤਾਂ ਘਰ 'ਚ ਹੋਰ ਕੋਈ ਵੀ ਨਹੀਂ ਚੱਜ ਨਾਲ ਮੇਰੇ ਨਾਲ ਚਾਹੁੰਦਾ। ਜਿਹੜਾ ਵੀ ਆਉਂਦਾ ਸੀ, ਕੁੜੀ ਨਾ ਹੋਵੇ ਮੁੰਡਾ ਹੀ ਹੋਣਾ ਚਾਹੀਦਾ ਵਾ। ਜੇ ਇਹਨਾਂ ਦਾ ਫੋਨ ਆਉਂਦਾ ਸੀ, ਇਹੀ ਧਮਕੀਆਂ ਦਿੰਦੇ ਰਹੇ ਸੀ, ਜੇ ਕੁੜੀ ਹੋ ਗਈ ਨਾ ਤੈਨੂੰ ਘਰੋਂ ਬਾਹਰ ਕੱਢ ਦੇਣਾ ਵਾ।
ਭਾਜੀ ਵੀ ਮੰਮੀ ਵੱਲ ਦੀ ਗੱਲ ਕਰਦੇ ਆ, ਉਹਨਾਂ ਨੂੰ ਸਗੋਂ ਸੋਚਣਾ ਚਾਹੀਦਾ ਵਾ ਕਿ ਚੱਲ ਮੇਰੀ ਘਰ ਵਾਲੀ ਆ। ਹੁਣ ਵੇਖ ਲਓ, ਤੁਹਾਡੇ ਭਾਜੀ ਆ ਨਾ, ਤੇ ਵੇਲੋ ਮੇਰੇ ਵੱਲ ਦੀ ਗੱਲ ਕਰਦੇ ਆ ਨਾ।
ਨਹੀਂ, ਭਾਜੀ ਤੇ ਪੂਰਾ ਸਾਥ ਦਿੰਦੇ ਤੁਹਾਡਾ, ਤਾਂ ਹੀ ਮੈਂ ਕਿਹਾ ਵਾ ਕਿ ਤੁਸੀਂ ਰਲ ਮਿਲ ਕੇ ਰਹੋ, ਭਾਜੀ ਨੇ ਤੁਹਾਡਾ ਪੂਰਾ ਸਾਥ ਦੇਣਾ ਵਾ, ਤੁਸੀਂ ਨਾ ਟੈਨਸ਼ਨ ਲਓ।
ਕੋਈ ਗੱਲ ਨਹੀਂ, ਮੈਂ ਇਹਨਾਂ ਨਾਲ ਗੱਲ ਕਰਕੇ ਵੇਖੂੰਗੀ ਕਿ ਦੀਦੀ ਕਹਿਣ ਡੇ ਕਿ ਮੈਂ ਪਿੰਡ ਜਾਣਾ ਵਾ, ਤੇ ਕੋਈ ਗੱਲ ਨਹੀਂ, ਤੁਸੀਂ ਪਿੰਡ ਹੋ ਆਓ।
ਸੰਦੀਪ, ਤੂੰ ਰਹਿਣ ਹੀ ਦੇ, ਘਰ 'ਚ ਕਲੇਸ਼ ਹੀ ਪੈਣਾ ਵਾ।
ਕਿਸੇ ਬਹਾਨੇ ਚੱਲ ਜਾ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਵਾ।
ਚੱਲ ਤੁਸੀਂ ਪੁੱਛ ਕੇ ਵੇਖਿਓ, ਦਵਾਈ ਦੂਈ ਦੇ ਬਹਾਨੇ ਚੱਲ ਜਾਂਗੇ ਜਾਂ।
ਕੋਈ ਗੱਲ ਨਹੀਂ, ਇਦਾਂ ਕਰਦੇ ਆ, ਜਦੋਂ ਮੈਂ ਆਪਣੀ ਦਵਾਈ ਲੈਣ ਜਾਣਾ ਨਾ ਤੇ ਤੁਹਾਨੂੰ ਵੀ ਨਾਲ ਲੈ ਜਾਊਂਗੀ ਇਸੇ ਬਹਾਨੇ ਨਾ।
ਪਰ ਮੰਮੀ ਨੇ ਜਾਣ ਨਹੀਂ ਦੇਣਾ ਮੈਨੂੰ ਜਿੱਥੋਂ ਤੱਕ ਲੱਗਦਾ।
ਉਹ ਕੋਈ ਗੱਲ ਨਹੀਂ, ਕੋਈ ਨਾ ਕੋਈ ਬਹਾਨਾ ਕੱਢ ਲਾਂਗੇ।
ਆਪਾਂ ਤੇ ਘੱਟ ਲਾਂਗੇ, ਜਿਹੜੀ ਘਰ ਭੂਆ ਬੈਠੀ ਆ ਸਿਆਪੇ ਪਾਉਣੀ, ਉਹਨੇ ਸਾਰਾ ਕੁਝ ਪਤਾ ਕਰ ਲੈਣਾ ਵਾ।
ਚਲ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਆਜੋ ਚੱਲੀਏ ਘਰ।
ਚਲੋ।
ਮੇਰੀ ਗੱਲ ਸੁਣੋ, ਤੁਸੀਂ ਉੱਠ ਕੇ ਤੇ ਇੱਥੇ ਬਹਿ ਗਏ, ਬਾਹਰ ਆ ਜਾਂਦੇ, ਚਾਹ ਪਾਣੀ ਨਹੀਂ ਪੀਣਾ?
ਹਾਂਜੀ ਹਾਂਜੀ। ਮੈਂ ਉੱਦਾਂ ਹੀ ਬਹਿ ਗਿਆ ਇੱਥੇ, ਫੋਨ ਵੇਖੀ ਜਾਣ ਡਿਆ ਸੀ।
ਅੱਛਾ ਅੱਛਾ।
ਹੋਰ ਅਗਮ ਬੜੀਆਂ ਚੀਕਾਂ ਮਾਰਨ ਡਿਆ ਬਾਹਰ।
ਅਗਮ ਡਿਆ ਖੇਡਣ ਨਿਆਣਿਆਂ ਨਾਲ, ਭੱਜ ਗਿਆ ਬਾਹਰ।
ਅੱਛਾ ਅੱਛਾ।
ਉਹ ਦੀਦੀ ਵਿਚਾਰੇ ਸਗੋਂ ਫੜਨ ਡੇ ਸੀ ਉਹਨੂੰ ਕਿ ਬਾਹਰ ਚੀਜ਼ਾਂ ਚੂਜ਼ਾਂ ਬੜੀਆਂ ਆਉਂਦੀਆਂ ਜਾਂਦੀਆਂ ਵਾ।
ਠੀਕ ਠੀਕ ਹੈ ਠੀਕ ਹੈ।
ਤੇ ਉਹ ਕਿੱਥੇ ਆਉਂਦਾ ਵਾ, ਉਹ ਮੰਨਦਾ ਕਿਸੇ ਦੀ ਗੱਲ ਆ?
ਆਹੋ, ਇਹ ਤੇ ਗੱਲ ਹੈਗੀ ਆ।
ਹਾਂਜੀ।
ਤੇ ਚਾਹ ਲੈ ਆਉਣੀ ਸੀ, ਚਾਹ ਨਹੀਂ ਲੈਂਦੀ?
ਚਾਹ ਤਾਂ ਮੈਂ ਲਿਆ ਦਿੰਦੀ ਆ, ਮੈਂ ਤੁਹਾਡੇ ਨਾਲ ਨਾ ਗੱਲ ਕਰਨ ਆਈ ਸੀ ਇੱਕ।
ਹਾਂਜੀ ਦੱਸੋ।
ਗੱਲ ਏਦਾਂ ਵਾ, ਦੀਦੀ ਮੇਰੇ ਵੱਲ ਆਏ ਸੀ ਤੇ ਉਹ ਵਿਚਾਰੇ ਕਹਿਣ ਡੇ ਸੀ ਕਿ ਮੈਂ ਪਿੰਡ ਜਾਣਾ ਵਾ, ਮੰਮੀ ਜਾਣ ਨਹੀਂ ਦੇਣ ਡੇ।
ਹਾਂਜੀ ਹਾਂਜੀ। ਤੇ ਕਿਉਂ ਨਹੀਂ ਜਾਣ ਦੇਣ ਮੰਮੀ?
ਤੁਸੀਂ ਇੱਦਾਂ ਕਰੋ ਹਾਂ, ਮੰਮੀ ਨੂੰ ਸਮਝਾਓ ਜਾਂ ਨਾ ਉਹਨੂੰ ਕਿਸੇ ਬਹਾਨੇ ਲੈ ਜਾਈਏ, ਉਹਦੀ ਮੰਮੀ ਵਿਚਾਰੇ ਠੀਕ ਨਹੀਂ ਹੈਗੇ।
ਤੇ ਮੰਮੀ ਨੂੰ ਕੀ ਸਮਝਾਉਣਾ ਵਾ?
ਮੰਮੀ ਜਾਣ ਨਹੀਂ ਦੇਣ ਡੇ, ਮੰਮੀ ਕਹਿੰਦੇ ਤੂੰ ਉੱਥੇ ਕੀ ਕਰਨਾ ਵਾ, ਤੁਹਾਨੂੰ ਵੀ ਪਤਾ ਵਾ ਹੁਣ ਮਾਂ ਨੂੰ ਤੇ ਇੰਨੇ ਹੀ ਵੇਖਣਾ ਵਾ ਨਾ।
ਉਹ ਸੰਦੀਪ ਪਹਿਲਾਂ ਵੀ ਇਦਾਂ ਹੀ ਕਰਦੇ ਹੁੰਦੇ ਸੀ ਮੰਮੀ, ਮੰਮੀ ਨਹੀਂ ਉਹ ਬਦਲੀ ਵੇਖ ਲਾ।
ਕਹਿੰਦੇ ਮੈਨੂੰ ਛੇ ਮਹੀਨੇ ਹੋ ਗਏ ਆ ਗਈ ਨੂੰ, ਤੇ ਤੁਸੀਂ ਆਪ ਹੀ ਸਮਝੋ ਇੰਨਾ ਚਿਰ ਰਿਹਾ ਜਾਂਦਾ ਵਾ।
ਚੱਲ ਕੋਈ ਗੱਲ ਨਹੀਂ, ਜੇ ਆਹ ਗੱਲ ਵਾ ਨਾ ਤੇ ਮੈਂ ਤਾਂ ਕਹਿੰਦਾ ਇਦਾਂ ਕਰਦੇ ਆ, ਮੰਮੀ ਨੂੰ ਦੱਸਣਾ ਹੀ ਨਹੀਂ ਆ, ਚੁੱਪ ਕਰਕੇ ਨਾ ਤੇ ਜਾ ਕੇ ਮਿਲਾ ਲਈਏ ਉਹਨੂੰ।
ਇੱਦਾਂ ਨਾ ਕਰੀਏ, ਦੋਵਾਂ ਦਿਨਾਂ ਦੀ ਦਵਾਈ ਰਹਿ ਗਈ ਆ ਤੇ ਦਵਾਈ ਦੇ ਬਹਾਨੇ ਲੈ ਜਾਂਗੇ ਉਹਨੂੰ।
ਉਹ ਉੱਥੇ ਮੰਮੀ ਨੇ ਭੜਕਣਾ ਵਾ, ਉਹਨਾਂ ਨਾਲ ਕੀ ਕਰਨਾ ਇਹਨੇ?
ਉਹ ਕੋਈ ਗੱਲ ਨਹੀਂ, ਮੰਮੀ ਨੂੰ ਮਨਾ ਲਿਓ ਨਾ ਤੁਸੀਂ ਕਿ ਚੱਲ ਦੋਵੇਂ ਜਣੀਆਂ ਚੱਲ ਜਾਣਗੀਆਂ, ਵਧੀਆ ਵਾ।
ਚੱਲ ਵੇਖ ਲੈਨੇ, ਇਦਾਂ ਵੀ ਕਰ ਲੈਨੇ ਆ ਤੇ ਲੈ ਜੰਨੇ ਨਾਲ ਹਨਾ।
ਕੋਈ ਨਾ ਕੋਈ ਬਹਾਨਾ ਲਾ ਦਿਓ ਨਾ ਮੰਮੀ ਨੂੰ, ਮੈਨੂੰ ਬੜਾ ਤਰਸ ਆਉਣ ਡਿਆ ਵਾ, ਉਹਦਾ ਵੀ ਤੇ ਜੀਅ ਕਰਦਾ ਨਾ ਮੰਮੀ ਨੂੰ ਮਿਲਣ ਨੂੰ।
ਨਹੀਂ ਸੰਦੀਪ, ਇਹ ਕਿੱਡੀ ਕੀ ਗੱਲ ਵਾ, ਖੜਾਂਗੇ ਆਪਾਂ, ਕਿਉਂ ਨਹੀਂ ਕਰਨਾ? ਇਹਨੇ ਮੈਨੂੰ ਕਿਤੇ ਪਹਿਲਾਂ ਕਿਹਾ ਹੁੰਦਾ ਨਾ ਇਹਨੇ ਸਿੰਮੀ ਨੇ, ਤੇ ਮੈਂ ਪਹਿਲਾਂ ਹੋਣਾ ਜਾ ਕੇ ਆਪਾਂ।
ਸਰਜੀਤ ਭਾਜੀ ਵੀ ਉੱਦਾਂ ਦੇ ਆ, ਉਹ ਨਹੀਂ ਕੁਝ ਕਹਿ ਸਕਦੇ ਮੰਮੀ ਨੂੰ।
ਉਹ ਉਹ ਵੀ ਮੰਮੀ ਦੇ ਪਿੱਛੇ ਲੱਗਾ ਵਾ ਕਿ ਜੋ ਮੰਮੀ ਕਹਿੰਦੀ ਆ ਉਦਾਂ ਹੀ ਉਹ ਕਰੀ ਜਾਂਦਾ ਵਾ। ਇਹਨਾਂ ਨੂੰ ਪੁੱਛਣ ਵਾਲਾ ਹੋਵੇ ਬੰਦਾ ਵੀ ਕਿਉਂ ਨਹੀਂ ਜਾਣ ਦੇਣਾ, ਕੀ ਗੱਲ ਆ, ਉਹਦਾ ਜੀ ਨਹੀਂ ਕਰਦਾ ਪਿੰਡ ਜਾਣ ਨੂੰ?
ਮੰਮੀ ਵੀ ਤੇ ਜਾਂਦੇ ਹੋਗੇ ਆਪਣੇ ਪਿੰਡ, ਉਹਨਾਂ ਦਾ ਵੀ
ਉਹ ਜਾਂਦੇ ਆ ਤੇ ਤੁਰੇ ਰਹਿੰਦੇ, ਜਦੋਂ ਮਰਜ਼ੀ ਵੇਖ ਲਓ।
ਸਾਰਾ ਕਸੂਰ ਨਾ ਭੂਆ ਦਾ ਵਾ, ਜੋ ਕੁਝ ਵੀ ਕਰਾਉਂਦੇ ਨਾ ਭੂਆ ਜੀ ਕਰਵਾਉਂਦੇ ਆ।
ਉਹ ਸੰਦੀਪ ਸਮਝਾ ਕੇ ਵੇਖਿਆ ਸੀ ਮੰਮੀ ਨੂੰ ਮੈਂ, ਉਹ ਨਹੀਂ ਕਿਸੇ ਗੱਲ ਤੇ ਆਉਂਦੇ, ਭੂਆ ਨੇ ਇੱਥੇ ਰਹਿਣਾ, ਜੋ ਮਰਜ਼ੀ ਕਰ ਲਓ ਤੁਸੀਂ।
ਨਾਲੇ ਮੇਰੀ ਗੱਲ ਸੁਣੋ, ਤੁਹਾਨੂੰ ਇਹ ਗੱਲ ਦਾ ਪਤਾ ਵਾ ਕਿ ਮੰਮੀ ਕਹਿੰਦੇ ਆ ਕਿ ਕੁੜੀ ਨਹੀਂ ਹੋਣੀ ਚਾਹੀਦੀ, ਮੁੰਡਾ ਹੀ ਹੋਣਾ ਚਾਹੀਦਾ ਵਾ?
ਉਹ ਸੰਦੀਪ, ਅਸੀਂ ਮੰਮੀ ਦੀ ਸੁਣਨੀ ਆ, ਮੰਮੀ ਜੋ ਮਰਜ਼ੀ ਕਹੀ ਜਾਣਾ। ਇਹ ਰੱਬ ਦੀ ਦਾਤ ਆ, ਠੀਕ ਹੈ ਨਾ? ਜੋ ਆਊਗਾ ਸਾਡੇ ਲਈ ਵਧੀਆ ਵਾ।
ਸਿੰਮੀ ਨੂੰ ਵੀ ਧਮਕੀ ਦਿੱਤੀ ਉਹਨਾਂ ਨੇ, ਕਹਿੰਦੇ ਸੀ ਕਿ ਜੇ ਉਹਦੇ ਘਰ ਕੁੜੀ ਹੋ ਗਈ ਨਾ ਤੇ ਮੈਂ ਤੈਨੂੰ ਵੀ ਕੱਢ ਦੇਣਾ ਨਾਲ ਹੀ, ਤੇ ਉਹਦਾ ਵਿਚਾਰੀ ਦਾ ਕੀ ਕਸੂਰ ਵਾ?
ਉਹ ਮੰਮੀ ਦਾ ਹੋ ਗਿਆ ਦਿਮਾਗ ਖਰਾਬ, ਹਿੱਲ ਗਈ ਹੈ ਮੰਮੀ, ਠੀਕ ਹੈ ਨਾ, ਭੂਆ ਦੀਆਂ ਗੱਲਾਂ 'ਚ ਆ ਕੇ। ਇਹ ਭੂਆ ਕਰਾਉਂਦੀ ਸਭ ਕੁਝ, ਤੇ ਕੋਈ ਗੱਲ ਨਹੀਂ, ਇਹਦਾ ਮੈਂ ਹੱਲ ਕਰ ਲੂੰਗਾ ਕੋਈ ਨਾ ਕੋਈ, ਟੈਨਸ਼ਨ ਨਾ ਲੈ ਤੂੰ।
ਜੇ ਮੰਮੀ ਨੇ ਮੈਨੂੰ ਘਰੋਂ ਕੱਢ ਦਿੱਤਾ ਤੇ ਫੇਰ?
ਉਹ ਐਵੇਂ ਨਹੀਂ ਮਾੜੀ ਜਾਈਦਾ, ਠੀਕ ਹੈ ਨਾ? ਮੈਂ ਤੇਰੇ ਨਾਲ ਆ ਨਾ। ਘਰੋਂ ਕੱਢ ਦਿੱਤਾ, ਤੂੰ ਐਵੇਂ ਨਾ ਡਰੀ ਜਾ, ਠੀਕ ਹੈ ਨਾ? ਜਾਂ ਜਾ ਕੇ ਘੁੱਟ ਚਾਹ ਲੈ ਕੇ ਆ।
ਚਲੋ ਠੀਕ ਆ, ਲਿਆਉਣੀ ਮੈਂ ਚਾਹ।
ਮੰਮੀ ਦੇ ਹਾਲ ਵੇਖ ਲਾ, ਐਵੇਂ ਉਹਨੂੰ ਵੀ ਡਰਾਈ ਜਾਣ ਡਈ ਵਿਚਾਰੀ ਨੂੰ ਕਿ ਕੁੜੀ ਨਹੀਂ ਹੋਣੀ ਚਾਹੀਦੀ। ਕਿਉਂ ਨਹੀਂ ਕੁੜੀ ਹੋਣੀ ਚਾਹੀਦੀ? ਮੈਂ ਤੇ ਕਹਿੰਦਾ ਵਾਂ ਰੱਬ ਕਰਕੇ ਸਾਡੇ ਘਰ ਹੋਵੇ ਕੁੜੀ।